ਕੁਛ ਦਿਨਾਂ ਤੋਂ ਇੱਕ ਨਕਲੀ ਨਿਹੰਗ ਹਰਜੀਤ ਸਿੰਘ ਰਸੂਲਪੁਰ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ ਕਿ ਨਿਹੰਗ ਸਿੰਘ ਜਾ ਕੇ ਅਯੋਧਿਆ ਦੇ ਵਿੱਚ ਲੰਗਰ ਲਾਉਣਗੇ। ਔਰ ਬਹੁਤੇ ਸਾਡੇ ਭੋਲੇ ਭਾਲੇ ਲੋਕਾਂ ਨੂੰ ਤੇ ਪਤਾ ਹੀ ਨਹੀਂ, ਉਹ ਇਹਨੂੰ ਅਸਲੀ ਨਿਹੰਗ ਸਮਝੀ ਜਾਂਦੇ ਆ। ਉਹ ਇਹ ਨਿਹੰਗ ਸਿੰਘ ਨਹੀਂ, ਇਹ ਆਰਐਸਐਸ ਦੇ ਪਾਲਤੂ ਕੁੱਤੇ ਆ। ਜੇ ਕਿਤੇ ਇਹਦੇ ਜੁੱਤੀ ਫੇਰ ਕੇ ਇਹਦੇ ਕੱਪੜੇ ਲੁਹਾਏ ਜਾਣ, ਇਹ ਕਛਹਿਰੇ ਦੀ ਜਗ੍ਹਾ ਇਹਨੇ ਥੱਲੇ ਖਾਕੀ ਨਿੱਕਰ ਪਾਈ ਹੋਣੀ ਆ। ਨਿਹੰਗ ਸਿੰਘ ਕਿੱਥੇ ਟਿੱਕੇ ਲਾਉਂਦੇ ਆ? ਨਿਹੰਗ ਸਿੰਘ ਕਿੱਥੇ ਤਰਸ਼ੂਲ ਫੜਦੇ ਆ? ਨਿਹੰਗ ਸਿੰਘ ਜਿਹੜੇ ਆ ਰੁਦਰਾਕਸ਼ ਦੀਆਂ ਮਾਲਾ ਕਿੱਥੇ ਪਾਉਂਦੇ ਆ? ਇਹ ਕਹਿੰਦਾ ਅਸੀਂ ਸਨਾਤਨੀ ਆ ਪੱਕੇ, ਪਰ ਸਿੱਖ ਵਾਸਤੇ ਤੇ ਹੁਕਮ ਆ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਫੇਰ ਤੇ ਉਹ ਸਿੱਖ ਹੀ ਨਹੀਂ ਰਹਿ ਗਿਆ। ਤੇ ਇਹ ਕਹਿੰਦਾ ਵੀ ਮੇਰੇ ਵੱਡੇ ਵਡੇਰੇ ਜਿਹੜੇ ਆ, ਕੋਈ ਫਕੀਰ ਸੂਹ ਹੋਏਗਾ ਕੋਈ, ਉਹਨੇ ਬੜੀ ਕੁਰਬਾਨੀ ਕੀਤੀ ਤਗੜੀ। ਕਾਹਦੀ ਕੁਰਬਾਨੀ ਕੀਤੀ? ਸਿੱਖ ਧਰਮ 'ਚ ਕਿੱਥੇ ਲਿਖਿਆ ਹਵਨ ਕਰਨੇ? ਜੋ ਐਡਾ ਹੀ ਕੁਰਬਾਨੀ ਵਾਲਾ ਸੀ, ਜਿਹੜੇ ਗੁਰਦੁਆਰਿਆਂ ਤੇ ਕਬਜ਼ਾ, ਹਿੰਦੂਤਵੀਆਂ ਦਾ ਕਬਜ਼ਾ, ਉਹ ਗੁਰਦੁਆਰੇ ਆਜ਼ਾਦ ਕਰਾਉਣ ਲਈ ਕੋਈ ਸਟੈਪ ਚੁੱਕਦਾ। ਜਗਨਨਾਥਪੁਰੀ ਤੇ ਹਿੰਦੂਆਂ ਦਾ ਕਬਜ਼ਾ, ਗਿਆਨ ਗੋਦੜੀ ਤੇ ਹਿੰਦੂਆਂ ਦਾ ਕਬਜ਼ਾ, ਗੁਰਦੁਆਰਾ ਡਾਂਗ ਮਾਰ ਤੇ ਹਿੰਦੂਆਂ ਦਾ ਕਬਜ਼ਾ, ਬਹੁਤੇ ਗੁਰਦੁਆਰੇ ਜਿਹੜੇ ਆ, ਬਹੁਤ ਸਾਰੇ ਗੁਰਦੁਆਰੇ ਜਿਨ੍ਹਾਂ ਤੇ ਹਿੰਦੂਆਂ ਦਾ ਕਬਜ਼ਾ। ਉਹ ਜੇ ਜੇ ਸਟੈਪ ਚੱਕਿਆ ਹੁੰਦਾ ਫੇਰ ਤੇ ਉਹਨੂੰ ਕਹਿੰਦੇ ਕਿ ਉਹਨੇ ਕੋਈ ਚੰਗਾ ਕੰਮ ਕੀਤਾ। ਜਿੱਦਾਂ ਦੀ ਕੜ੍ਹੀ ਉਹਨੇ ਘੋਲੀ ਆ, ਉਦਾਂ ਦੀ ਹੁਣ ਇਹ ਘੋਲਣ ਨੂੰ ਫਿਰਦਾ। ਨਿਹੰਗ ਸਿੰਘ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਸ 'ਚ ਹੀ ਲੜਨ ਜੋਗੇ ਹੋ। ਸਤਕਾਰ ਕਮੇਟੀ ਵਾਲੇ ਸਿੰਘਾਂ ਨੂੰ ਕੁੱਟ ਕੇ ਤੁਸੀਂ ਸ਼ੇਰ ਬਣੇ ਫਿਰਦੇ ਹੋ। ਹੁਣ ਤੁਹਾਡੇ ਸਲੋਤਰ ਕਿੱਥੇ ਗਏ ਆ? ਢਾਹੋ ਜਾ ਕੇ ਉਹਦੇ ਸਲੋਤਰ ਫੇਰੋ ਜਾ ਕੇ। ਸਾਰੀ ਸਿੱਖ ਕੌਮ ਦੀ ਬੇਇੱਜ਼ਤੀ ਕਰਾਉਣ ਡਿਆ। ਰਾਮ ਲੱਲਾ ਜੀ ਪਧਾਰ ਰਹੇ ਨੇ, ਵੀ ਤੈਨੂੰ ਸ਼ੌਂਕ ਆ, ਤੂੰ ਬਾਣਾ ਲਾਹ ਕੇ ਵਾਲ ਪਿੱਛੇ ਨੂੰ ਖਿਲਾਰ ਕੇ ਤੇ ਚੱਲ ਜਾ ਉੱਥੇ, ਜਾ ਕੇ ਮੱਥੇ ਟੇਕੀ ਚੱਲ। ਦਮਾਲੇ 'ਚ ਸਿਰ ਕਾਹਤੋਂ ਫਸਾਇਆ? ਸਾਰੀ ਸਿੱਖ ਕੌਮ ਦੀ ਤੂੰ ਬੇਇੱਜ਼ਤੀ ਕਰਾਉਣ ਡਿਆ। ਦਲ ਪੰਥ ਨੂੰ ਮੇਰੀ ਬੇਨਤੀ ਆ ਵੀ ਇਹਨੂੰ ਤਲਬ ਕਰੋ, ਇਹਦੇ ਜੁੱਤੀ ਫੇਰੋ, ਕੋਈ ਬੰਦਿਆਂ ਵਾਲੇ ਕੰਮ ਕਰ, ਸਿੱਖ ਕੌਮ ਦਾ ਨਾਂ ਬਦਨਾਮ ਨਾ ਕਰ। ਗੁਰੂ ਸਾਹਿਬ ਨੇ ਤੇ ਨਿੱਕੇ ਹੁੰਦਿਆਂ ਹੀ ਖੰਡਨ ਕਰਤਾ ਹਿੰਦੂ ਧਰਮ ਦਾ। ਜਦ ਜਨੇਊ ਪਾਉਣ ਲੱਗੇ, ਕਿੰਨੀ ਕੁ ਉਮਰ ਸੀ ਗੁਰੂ ਸਾਹਿਬ ਦੀ? ਅਜੇ ਬੱਚੇ ਸੀ। ਜਦੋਂ ਉਹਨਾਂ ਨੇ ਕਹਿ ਦਿੱਤਾ ਸੀ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵਟ, ਇਹ ਜਨੇਊ ਜੀਐ ਕਾ ਹਈ ਤਾਂ ਪਾਂਡੇ ਘੱਤ। ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ।
ਉਹ ਕਹਿੰਦੇ ਤੁਹਾਡੇ ਕਾਹਦੇ ਜਨੇਊ ਆ? ਚੌਕੜ ਮੁੱਲ ਅਣਾਇਆ, ਬਹਿ ਚੌਕੇ ਪਾਇਆ, ਸਿੱਖਾਂ ਕੰਨ ਚੜ੍ਹਾਈਆਂ, ਗੁਰ ਬਾਹਮਣ ਥੀਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਹਿੰਦੂ ਧਰਮ ਦਾ ਤੇ ਪਹਿਲਾਂ ਹੀ ਖੰਡਨ ਕਰਤਾ ਗੁਰੂ ਸਾਹਿਬ ਨੇ। ਸਿੱਖ ਕੌਣ ਕਹਿੰਦਾ ਸਿੱਖ ਸਨਾਤਨੀ ਆ? ਸਿੱਖ ਧਰਮ ਵੱਖਰਾ, ਸਾਡਾ ਬਾਣਾ ਵੱਖਰਾ, ਸਾਡੀਆਂ ਰਹਿਤਾਂ ਵੱਖਰੀਆਂ, ਸਾਡੇ ਗ੍ਰੰਥ ਵੱਖਰੇ। ਇਹ ਫੇਰ ਮੁੜ ਮੁੜ ਕੇ ਹਿੰਦੂ ਧਰਮ ਦਾ ਹਿੱਸਾ ਜੀ, ਹਿੰਦੂ ਧਰਮ ਦਾ ਹਿੱਸਾ। ਜਿਹਨੂੰ ਜ਼ਿਆਦਾ ਹਿੰਦੂ ਤਵੀ ਦੇ ਨਾਲ, ਹਿੰਦੂਤਵ ਦੇ ਨਾਲ ਜ਼ਿਆਦਾ ਪਿਆਰ ਹੈਗਾ ਨਾ, ਉਹ ਇੱਕ ਇਕਬਾਲ ਸਿੰਘ ਗਿਆ ਸੀ ਭੂਮੀ ਪੂਜਨ ਤੇ, ਕੌਮ ਨੇ ਉਹਨੂੰ ਐਦਾਂ ਕੱਢ ਕੇ ਬਾਹਰ ਮਾਰਿਆ ਜਿੱਦਾਂ ਮੱਖਣ ਚੋਂ ਵਾਲ ਕੱਢੀਦਾ, ਤੇ ਹੁਣ ਤੂੰ ਭੂਮੀ ਪੂਜਨ ਹੀ ਕਰੀ ਚੱਲ ਉੱਥੇ ਜਾ ਕੇ, ਸਿੱਖ ਧਰਮ ਨੂੰ ਨਹੀਂ ਲੋੜ ਤੇਰੇ ਜਿਹੇ ਪਖੰਡੀਆਂ ਦੀ। ਆਰ ਐਸ ਐਸ ਨੇ ਸਾਰੇ ਗੁਰਦੁਆਰਿਆਂ ਦੇ ਵਿੱਚ ਘੁਸਪੈਠ ਕੀਤੀ ਆ। ਆ ਜਿਹੜੇ ਹੁਣ ਅਰਦਾਸ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਸਿੰਘ ਗਏ ਸੀ ਤੇ ਉਹਨਾਂ ਨੇ ਜਿਹੜੇ ਉੱਥੇ ਬੰਦੇ ਫੜੇ ਸੀ I D ਵਾਲੇ, ਉਹ ਸਾਰੇ ਸਿੱਖੀ ਪਹਿਰਾਵੇ 'ਚ ਸੀ, ਜਿਨ੍ਹਾਂ ਦੇ ਮੋਬਾਈਲ ਖੋਹੇ ਸੀ। ਆਪਣੇ ਆਸੇ-ਪਾਸੇ ਚੁਕੰਨੇ ਰਿਹਾ ਕਰੋ, ਕੋਈ ਪਤਾ ਨਹੀਂ ਕਿ ਗੁਰਸਿੱਖ ਪਹਿਰ ਸਾਡੇ ਜਿਹੜੇ ਸਰਕਾਰ ਦੇ ਬੰਦੇ ਛੱਡੇ ਆ ਨਾ, ਸਾਡੇ ਨਾਲੋਂ ਵਧੀਆ ਦੇਖੋ ਉਹਨਾਂ ਦੀ, ਦੇਖਣ ਨੂੰ ਸਾਡੇ ਨਾਲੋਂ ਵਧੀਆ ਗੁਰਸਿੱਖ ਲੱਗਦੇ ਆ, ਸਾਡੇ ਨਾਲੋਂ ਵਧੀਆ ਦਮਾਲੇ ਬੰਨ੍ਹਦੇ ਆ ਉਹ, ਤੇ ਸੋਚ ਉਹਨਾਂ ਦੀ ਜਿਹੜੀ ਆ ਬਿਲਕੁਲ ਸਿੱਖੀ ਤੋਂ ਉਲਟ ਆ। ਫਿਰ ਮੇਰੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਆ ਵੀ ਇਹਨੂੰ ਚਾਟਾ ਛਕਾਓ ਰਸੂਲਪੁਰ ਨੂੰ। ਇਹ ਸਿਰਫ ਲੰਗਰ ਲਾਉਣ ਦੀ ਨਾਂ ਹੇਠ ਇਹਨੇ ਪੈਸੇ ਇਕੱਠੇ ਕਰਨੇ ਆ, ਹੋਰ ਕੁਛ ਨਹੀਂ। ਸਰਕਾਰੀ ਮੰਦਰ ਆ ਅਯੋਧਿਆ 'ਚ ਜਿਹੜਾ ਬਣਦਾ ਪਿਆ, ਸਰਕਾਰ ਹੀ ਬਣਾ ਰਹੀ ਆ। ਇਹਨੇ ਸੋਚਿਆ ਹੋਣਾ ਜੇ ਮੈਂ ਲੰਗਰ ਲਾਵਾਂਗਾ ਸ਼ਾਇਦ ਮੋਦੀ ਮੈਨੂੰ ਵੀ ਗ੍ਰਾਂਟ ਗਰੂੰਟ ਦੇ ਦੇਵੇ ਕੋਈ, ਵੀ ਦੋ ਚਾਰ ਪਤੀਲੇ ਚੌਲਾਂ ਦੇ ਵਰਤਾ ਦਿਆਂਗੇ ਤੇ ਗ੍ਰਾਂਟਾਂ ਲੈ ਕੇ ਤੇ ਘਰ ਨੂੰ ਆ ਜਾਂਗੇ। ਇਹੋ ਜਿਹੇ ਤੇ ਲੰਗਰ ਦੀ ਵੀ ਤੋਹੀਨ ਕਰਦੇ ਆ। ਇਹਨਾਂ ਨੂੰ ਤਾਂ ਲੰਗਰ ਦੀ ਮਰਿਆਦਾ ਹੀ ਨਹੀਂ ਪਤਾ ਕੀ ਹੁੰਦੀ ਆ। ਜਿਨ੍ਹਾਂ ਨੂੰ ਧਰਮ ਬਾਰੇ ਨਹੀਂ ਪਤਾ ਉਹਨਾਂ ਨੂੰ ਲੰਗਰ ਦੀ ਮਰਿਆਦਾ ਕੀ ਪਤਾ ਹੋਵੇਗੀ। ਸੋ ਸਿੱਖ ਕੌਮ ਨੂੰ ਮੇਰੀ ਬੇਨਤੀ ਆ, ਇਹਦਾ ਵੱਧ ਤੋਂ ਵੱਧ ਵਿਰੋਧ ਕਰੋ। ਜਿਹੜੀ ਨਹੀਂ ਭਾਸ਼ਾ ਵਰਤਣ ਵਾਲੀ ਉਹ ਵੀ ਵਰਤੋ, ਬੇਝਿਜਕ ਹੋ ਕੇ ਵਰਤੋ, ਇਹਦੇ ਪੇਜ ਤੇ ਜਾ ਕੇ ਇਹਨੂੰ ਲਾਹਨਤਾਂ ਪਾਓ। ਇੱਕ ਨਕਲੀ ਨਿਹੰਗ ਹਰਜੀਤ ਸਿੰਘ ਰਸੂਲਪੁਰ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ ਕਿ ਨਿਹੰਗ ਸਿੰਘ ਜਾ ਕੇ ਅਯੋਧਿਆ ਦੇ ਵਿੱਚ ਲੰਗਰ ਲਾਉਣਗੇ, ਔਰ ਬਹੁਤੇ ਸਾਡੇ ਭੋਲੇ ਭਾਲੇ ਲੋਕਾਂ ਨੂੰ ਤੇ ਪਤਾ ਹੀ ਨਹੀਂ, ਉਹ ਇਹਨੂੰ ਅਸਲੀ ਨਿਹੰਗ ਸਮਝੀ ਜਾਂਦੇ ਆ।
ਉਹ ਇਹ ਨਿਹੰਗ ਸਿੰਘ ਨਹੀਂ, ਇਹ ਆਰਐਸਐਸ ਦੇ ਪਾਲਤੂ ਕੁੱਤੇ ਆ। ਜੇ ਕਿਤੇ ਇਹਦੇ ਜੁੱਤੀ ਫੇਰ ਕੇ ਇਹਦੇ ਕੱਪੜੇ ਲਵਾਏ ਜਾਣ, ਇਹ ਕਛਹਿਰੇ ਦੀ ਜਗ੍ਹਾ ਇਹਨੇ ਥੱਲੇ ਖਾਕੀ ਨਿੱਕਰ ਪਾਈ ਹੋਣੀ ਆ। ਨਿਹੰਗ ਸਿੰਘ ਕਿੱਥੇ ਟਿੱਕੇ ਲਾਉਂਦੇ ਆ? ਨਿਹੰਗ ਸਿੰਘ ਕਿੱਥੇ ਤਰਸ਼ੂਲ ਫੜਦੇ ਆ? ਨਿਹੰਗ ਸਿੰਘ ਜਿਹੜੇ ਆ ਰੁਦਰਾਕਸ਼ ਦੀਆਂ ਮਾਲਾ ਕਿੱਥੇ ਪਾਉਂਦੇ ਆ? ਇਹ ਕਹਿੰਦਾ ਅਸੀਂ ਸਨਾਤਨੀ ਆ ਪੱਕੇ, ਪਰ ਸਿੱਖ ਵਾਸਤੇ ਤੇ ਹੁਕਮ ਆ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਫੇਰ ਤੇ ਉਹ ਸਿੱਖ ਹੀ ਨਹੀਂ ਰਹਿ ਗਿਆ। ਤੇ ਇਹ ਕਹਿੰਦਾ ਵੀ ਮੇਰੇ ਵੱਡੇ ਵਡੇਰੇ ਜਿਹੜੇ ਆ, ਕੋਈ ਫਕੀਰ ਸੂਹ ਹੋਏਗਾ ਕੋਈ, ਉਹਨੇ ਬੜੀ ਕੁਰਬਾਨੀ ਕੀਤੀ ਤਗੜੀ। ਕਾਹਦੀ ਕੁਰਬਾਨੀ ਕੀਤੀ? ਸਿੱਖ ਧਰਮ 'ਚ ਕਿੱਥੇ ਲਿਖਿਆ ਹਵਨ ਕਰਨੇ? ਜੋ ਐਡਾ ਹੀ ਕੁਰਬਾਨੀ ਵਾਲਾ ਸੀ, ਜਿਹੜੇ ਗੁਰਦੁਆਰਿਆਂ ਤੇ ਕਬਜ਼ਾ, ਹਿੰਦੂਤਵੀਆਂ ਦਾ ਕਬਜ਼ਾ, ਉਹ ਗੁਰਦੁਆਰੇ ਆਜ਼ਾਦ ਕਰਾਉਣ ਲਈ ਕੋਈ ਸਟੈਪ ਚੁੱਕਦਾ। ਜਗਨਨਾਥਪੁਰੀ ਤੇ ਹਿੰਦੂਆਂ ਦਾ ਕਬਜ਼ਾ, ਗਿਆਨ ਗੋਦੜੀ ਤੇ ਹਿੰਦੂਆਂ ਦਾ ਕਬਜ਼ਾ, ਗੁਰਦੁਆਰਾ ਡਾਂਗ ਮਾਰ ਤੇ ਹਿੰਦੂਆਂ ਦਾ ਕਬਜ਼ਾ, ਬਹੁਤੇ ਗੁਰਦੁਆਰੇ ਜਿਹੜੇ ਆ, ਬਹੁਤ ਸਾਰੇ ਗੁਰਦੁਆਰੇ ਜਿਨ੍ਹਾਂ ਤੇ ਹਿੰਦੂਆਂ ਦਾ ਕਬਜ਼ਾ, ਉਹ ਜੇ ਜੇ ਸਟੈਪ ਚੱਕਿਆ ਹੁੰਦਾ ਫੇਰ ਤੇ ਉਹਨੂੰ ਕਹਿੰਦੇ ਕਿ ਉਹਨੇ ਕੋਈ ਚੰਗਾ ਕੰਮ ਕੀਤਾ। ਜਿੱਦਾਂ ਦੀ ਕੜੀ ਉਹਨੇ ਘੋਲੀ ਆ, ਉਦਾਂ ਦੀ ਹੁਣ ਇਹ ਘੋਲਣ ਨੂੰ ਫਿਰਦਾ। ਨਿਹੰਗ ਸਿੰਘ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਸ 'ਚ ਹੀ ਲੜਨ ਜੋਗੇ ਹੋ। ਸਤਕਾਰ ਕਮੇਟੀ ਵਾਲੇ ਸਿੰਘਾਂ ਨੂੰ ਕੁੱਟ ਕੇ ਤੁਸੀਂ ਸ਼ੇਰ ਬਣੇ ਫਿਰਦੇ ਹੋ, ਹੁਣ ਤੁਹਾਡੇ ਸਲੋਤਰ ਕਿੱਥੇ ਗਏ ਆ? ਢਾਹੋ ਜਾ ਕੇ ਉਹਦੇ ਸਲੋਤਰ ਫੇਰੋ ਜਾ ਕੇ। ਸਾਰੀ ਸਿੱਖ ਕੌਮ ਦੀ ਬੇਇੱਜ਼ਤੀ ਕਰਾਉਣ ਡਿਆ। ਰਾਮ ਲੱਲਾ ਜੀ ਪਧਾਰ ਰਹੇ ਨੇ, ਵੀ ਤੈਨੂੰ ਸ਼ੌਂਕ ਆ, ਤੂੰ ਬਾਣਾ ਲਾਹ ਕੇ ਵਾਲ ਪਿੱਛੇ ਨੂੰ ਖਿਲਾਰ ਕੇ ਤੇ ਚੱਲ ਜਾ ਉੱਥੇ ਜਾ ਕੇ ਮੱਥੇ ਟੇਕੀ ਚੱਲ, ਦਮਾਲੇ 'ਚ ਸਿਰ ਕਾਹਤੋਂ ਫਸਾਇਆ? ਸਾਰੀ ਸਿੱਖ ਕੌਮ ਦੀ ਤੂੰ ਬੇਇੱਜ਼ਤੀ ਕਰਾਉਣ ਡਿਆ। ਦਲ ਪੰਥ ਨੂੰ ਮੇਰੀ ਬੇਨਤੀ ਆ ਵੀ ਇਹਨੂੰ ਤਲਬ ਕਰੋ, ਇਹਦੇ ਜੁੱਤੀ ਫੇਰੋ, ਕੋਈ ਬੰਦਿਆਂ ਵਾਲੇ ਕੰਮ ਕਰ, ਸਿੱਖ ਕੌਮ ਦਾ ਨਾਂ ਬਦਨਾਮ ਨਾ ਕਰ। ਗੁਰੂ ਸਾਹਿਬ ਨੇ ਤੇ ਨਿੱਕੇ ਹੁੰਦਿਆਂ ਹੀ ਖੰਡਨ ਕਰਤਾ ਹਿੰਦੂ ਧਰਮ ਦਾ। ਜਦ ਜਨੇਊ ਪਾਉਣ ਲੱਗੇ ਕਿੰਨੀ ਕੁ ਉਮਰ ਸੀ ਗੁਰੂ ਸਾਹਿਬ ਦੀ? ਅਜੇ ਬੱਚੇ ਸੀ। ਜਦੋਂ ਉਹਨਾਂ ਨੇ ਕਹਿ ਦਿੱਤਾ ਸੀ ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵਟ, ਇਹ ਜਨੇਊ ਜੀਐ ਕਾ ਹੈ ਤਾਂ ਪਾਂਡੇ ਘੱਤ, ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਉਹ ਕਹਿੰਦੇ ਤੁਹਾਡੇ ਕਾਹਦੇ ਜਨੇਊ ਆ? ਚੌਕੜ ਮੁੱਲ ਅਣਾਇਆ, ਬਹਿ ਚੌਕੇ ਪਾਇਆ, ਸਿੱਖਾਂ ਕੰਨ ਚੜਾਈਆਂ ਗੁਰ ਬਾਹਮਣ ਥੀਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਹਿੰਦੂ ਧਰਮ ਦਾ ਤੇ ਪਹਿਲਾਂ ਹੀ ਖੰਡਨ ਕਰਤਾ ਗੁਰੂ ਸਾਹਿਬ ਨੇ। ਸਿੱਖ ਕਾ ਕੌਣ ਕਹਿੰਦਾ ਸਿੱਖ ਸਨਾਤਨੀ ਆ? ਸਿੱਖ ਧਰਮ ਵੱਖਰਾ, ਸਾਡਾ ਬਾਣਾ ਵੱਖਰਾ, ਸਾਡੀਆਂ ਰਹਿਤਾਂ ਵੱਖਰੀਆਂ, ਸਾਡੇ ਗ੍ਰੰਥ ਵੱਖਰੇ।
ਇਹ ਫੇਰ ਮੁੜ ਮੁੜ ਕੇ ਹਿੰਦੂ ਧਰਮ ਦਾ ਹਿੱਸਾ ਜੀ, ਹਿੰਦੂ ਧਰਮ ਦਾ ਹਿੱਸਾ। ਜਿਹਨੂੰ ਜ਼ਿਆਦਾ ਹਿੰਦੂ ਤਵੀ ਦੇ ਨਾਲ, ਹਿੰਦੂਤਵ ਦੇ ਨਾਲ ਜ਼ਿਆਦਾ ਪਿਆਰ ਹੈਗਾ ਨਾ, ਉਹ ਇੱਕ ਇਕਬਾਲ ਸਿੰਘ ਗਿਆ ਸੀ ਭੂਮੀ ਪੂਜਨ ਤੇ, ਕੌਮ ਨੇ ਉਹਨੂੰ ਐਦਾਂ ਕੱਢ ਕੇ ਬਾਹਰ ਮਾਰਿਆ ਜਿੱਦਾਂ ਮੱਖਣ ਚੋਂ ਵਾਲ ਕੱਢੀਦਾ, ਤੇ ਹੁਣ ਤੂੰ ਭੂਮੀ ਪੂਜਨ ਹੀ ਕਰੀ ਚੱਲ ਉੱਥੇ ਜਾ ਕੇ, ਸਿੱਖ ਧਰਮ ਨੂੰ ਨਹੀਂ ਲੋੜ ਤੇਰੇ ਜਿਹੇ ਪਖੰਡੀਆਂ ਦੀ। ਆਰਐਸਐਸ ਨੇ ਸਾਰੇ ਗੁਰਦੁਆਰਿਆਂ ਦੇ ਵਿੱਚ ਘੁਸਪੈਠ ਕੀਤੀ ਆ। ਆ ਜਿਹੜੇ ਹੁਣ ਅਰਦਾਸ ਸਮਾਰੋਹ ਦੇ ਵਿੱਚ ਸ਼ਾਮਲ ਹੋਣ ਸਿੰਘ ਗਏ ਸੀ ਤੇ ਉਹਨਾਂ ਨੇ ਜਿਹੜੇ ਉੱਥੇ ਬੰਦੇ ਫੜੇ ਸੀਆਈਡੀ ਵਾਲੇ, ਉਹ ਸਾਰੇ ਸਿੱਖੀ ਪਹਿਰਾਵੇ 'ਚ ਸੀ, ਜਿਨ੍ਹਾਂ ਦੇ ਮੋਬਾਈਲ ਖੋਹੇ ਸੀ। ਆਪਣੇ ਆਸੇ-ਪਾਸੇ ਚੁਕੰਨੇ ਰਿਹਾ ਕਰੋ, ਕੋਈ ਪਤਾ ਨਹੀਂ ਕਿ ਗੁਰਸਿੱਖ ਪਹਿਰ ਸਾਡੇ ਜਿਹੜੇ ਸਰਕਾਰ ਦੇ ਬੰਦੇ ਛੱਡੇ ਆ ਨਾ, ਸਾਡੇ ਨਾਲੋਂ ਵਧੀਆ ਦਿੱਖ ਉਹਨਾਂ ਦੀ, ਦੇਖਣ ਨੂੰ ਸਾਡੇ ਨਾਲੋਂ ਵਧੀਆ ਗੁਰਸਿੱਖ ਲੱਗਦੇ ਆ, ਸਾਡੇ ਨਾਲੋਂ ਵਧੀਆ ਦਮਾਲੇ ਬੰਨ੍ਹਦੇ ਆ ਉਹ, ਤੇ ਸੋਚ ਉਹਨਾਂ ਦੀ ਜਿਹੜੀ ਆ ਬਿਲਕੁਲ ਸਿੱਖੀ ਤੋਂ ਉਲਟ ਆ। ਫਿਰ ਮੇਰੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਆ ਵੀ ਇਹਨੂੰ ਚਾਟਾ ਛਕਾਓ ਰਸੂਲਪੁਰ ਨੂੰ। ਇਹ ਸਿਰਫ ਲੰਗਰ ਲਾਉਣ ਦੀ ਨਾਂ ਹੇਠ ਇਹਨੇ ਪੈਸੇ ਇਕੱਠੇ ਕਰਨੇ ਆ, ਹੋਰ ਕੁਝ ਨਹੀਂ। ਸਰਕਾਰੀ ਮੰਦਰ ਆ ਅਯੋਧਿਆ 'ਚ ਜਿਹੜਾ ਬਣਦਾ ਪਿਆ, ਸਰਕਾਰ ਹੀ ਬਣਾ ਰਹੀ ਆ। ਇਹਨੇ ਸੋਚਿਆ ਹੋਣਾ ਜੇ ਮੈਂ ਲੰਗਰ ਲਾਵਾਂਗਾ ਸ਼ਾਇਦ ਮੋਦੀ ਮੈਨੂੰ ਵੀ ਗ੍ਰਾਂਟ ਗਰੂੰਟ ਦੇ ਦੇਵੇ ਕੋਈ, ਵੀ ਦੋ ਚਾਰ ਪਤੀਲੇ ਚੌਲਾਂ ਦੇ ਵਰਤਾ ਦਿਆਂਗੇ ਤੇ ਗ੍ਰਾਂਟਾਂ ਲੈ ਕੇ ਤੇ ਘਰ ਨੂੰ ਆ ਜਾਵਾਂਗੇ। ਇਹੋ ਜਿਹੇ ਤੇ ਲੰਗਰ ਦੀ ਵੀ ਤੋਹੀਨ ਕਰਦੇ ਆ। ਇਹਨਾਂ ਨੂੰ ਤਾਂ ਲੰਗਰ ਦੀ ਮਰਿਆਦਾ ਹੀ ਨਹੀਂ ਪਤਾ ਕੀ ਹੁੰਦੀ ਆ। ਜਿਨ੍ਹਾਂ ਨੂੰ ਧਰਮ ਬਾਰੇ ਨਹੀਂ ਪਤਾ, ਉਹਨਾਂ ਨੂੰ ਲੰਗਰ ਦੀ ਮਰਿਆਦਾ ਕੀ ਪਤਾ ਹੋਵੇਗੀ? ਸੋ ਸਿੱਖ ਕੌਮ ਨੂੰ ਮੇਰੀ ਬੇਨਤੀ ਆ, ਇਹਦਾ ਵੱਧ ਤੋਂ ਵੱਧ ਵਿਰੋਧ ਕਰੋ। ਜਿਹੜੀ ਨਹੀਂ ਭਾਸ਼ਾ ਵਰਤਣ ਵਾਲੀ ਉਹ ਵੀ ਵਰਤੋ, ਬੇਝਿਜਕ ਹੋ ਕੇ ਵਰਤੋ, ਇਹਦੇ ਪੇਜ ਤੇ ਜਾ ਕੇ ਇਹਨੂੰ ਲਾਹਨਤਾਂ ਪਾਓ।